ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਲੈ ਕੇ ਆਏ ਹਾਂ ਇੱਕ ਐਸੀ ਕਹਾਣੀ ਜੋ ਦਰਦ, ਪਿਆਰ ਅਤੇ ਆਤਮਿਕ ਆਜ਼ਾਦੀ ਨਾਲ ਭਰੀ ਹੋਈ ਹੈ। ਇਹ ਹੈ ਅੰਮ੍ਰਿਤਾ ਪ੍ਰੀਤਮ ਦੀ ਰਸੀਦੀ ਟਿਕਟ, ਜਿੱਥੇ ਹਰ ਲਫ਼ਜ਼ ਤੁਹਾਡੇ ਦਿਲ ਦੀ ਧੜਕਣ ਬਣ ਜਾਂਦਾ ਹੈ। ਤਿਆਰ ਹੋ ਜਾਓ ਆਪਣੀ ਰੂਹ ਸੁਣਨ ਲਈ, ਕਿਉਂਕਿ ਇਹ ਕਹਾਣੀ ਸਿਰਫ਼ ਸ਼ਬਦ ਨਹੀਂ, ਪੰਜਾਬ ਦੀ ਧੜਕਣ ਹੈ। ਇਹ ਕਹਾਣੀ ਹੈ ਇੱਕ ਅਜਿਹੀ ਔਰਤ ਦੀ ਜਿਸ ਦਾ ਨਾਮ ਅੰਮ੍ਰਿਤਾ ਪ੍ਰੀਤਮ ਸੀ। ਜਦੋਂ ਉਹ ਗੁਜਰਾਂਵਾਲੇ ਦੇ ਇੱਕ ਛੋਟੇ ਪਿੰਡ ਵਿੱਚ ਪੈਦਾ ਹੋਈ, ਉਸ ਦੀ ਮਾਂ ਦੇ ਮਰਨ ਤੋਂ ਬਾਅਦ ਉਸ ਦੇ ਦਿਲ ਵਿੱਚ ਇੱਕ ਖਾਲੀਪਨ ਵਸ ਗਿਆ। ਇਹ ਖਾਲੀਪਨ ਉਸ ਦੀ ਰੂਹ ਦੀ ਗਹਿਰਾਈ ਵਿੱਚ ਸਿਆਹੀ ਬਣ ਕੇ ਵਾਸਤਾ ਹੋਇਆ, ਜਿਸ ਨਾਲ ਉਹ ਇੱਕ ਦਿਨ ਆਪਣੇ ਅੰਦਰ ਦੀਆਂ ਭਾਵਨਾਵਾਂ ਨੂੰ ਕਲਮ ਰਾਹੀਂ ਬਿਆਨ ਕਰ ਸਕੀ। ਜਿਵੇਂ-ਜਿਵੇਂ ਉਹ ਵੱਡੀ ਹੋਈ, ਪੰਜਾਬ ਵਿੱਚ ਇੱਕ ਵੱਡਾ ਦਰਦ ਆਇਆ, 1947 ਦਾ ਵਿਭਾਜਨ। ਇੱਕ ਰਾਤ ਵਿੱਚ ਹੀ ਉਸ ਦਾ ਸ਼ਹਿਰ ਲਾਹੌਰ ਉਸ ਦੇ ਹੱਥੋਂ ਨਿਕਲ ਗਿਆ। ਅੰਮ੍ਰਿਤਾ ਨੇ ਮਹਿਸੂਸ ਕੀਤਾ ਜਿਵੇਂ ਉਸ ਦੀ ਆਪਣੀ ਜ਼ਿੰਦਗੀ ਟੁੱਟ ਗਈ ਹੋਵੇ। ਇਸ ਵਿਛੋੜੇ ਨੇ ਉਸ ਦੇ ਸ਼ਬਦਾਂ ਨੂੰ ਦਰਦ ਨਾਲ ਭਰ ਦਿੱਤਾ, ਪਰ ਉਸ ਦਰਦ ਨੇ ਉਸ ਦੀ ਕਲਮ ਨੂੰ ਕਦੇ ਸੁੱਕਣ ਨਹੀਂ ਦਿੱਤਾ। ਜਿਵੇਂ ਜ਼ਿੰਦਗੀ ਦੇ ਹੋਰ ਰੰਗ ਉਸ ਦੇ ਸਾਹਮਣੇ ਆਏ, ਅੰਮ੍ਰਿਤਾ ਨੇ ਪਿਆਰ ਵੀ ਮਹਿਸੂਸ ਕੀਤਾ। ਸਾਹਿਤਕਾਰ ਸਾਹਿਰ ਲੁਧਿਆਣਵੀ ਨਾਲ ਉਸ ਦਾ ਰਿਸ਼ਤਾ, ਜਿੱਥੇ ਪਿਆਰ ਦੀ ਗਹਿਰਾਈ ਸੀ, ਪਰ ਸਮਾਜਿਕ ਰੁਕਾਵਟਾਂ ਨੇ ਉਸ ਨੂੰ ਅਜੀਬ ਬਣਾਇਆ। ਉਹ ਕਹਿੰਦੀ ਸੀ, "ਮੈਂ ਸ਼ਾਇਰ ਨੂੰ ਪਿਆਰ ਕੀਤਾ, ਮੈਂ ਉਸ ਦੇ ਸ਼ਬਦਾਂ ਨੂੰ ਜੀ ਲਿਆ।" ਇਸ ਪਿਆਰ ਨੇ ਉਸ ਦੀ ਰੂਹ ਨੂੰ ਪਵਿੱਤਰ ਅਤੇ ਖਾਸ ਬਣਾਇਆ ਤੇ ਉਸ ਦੇ ਸ਼ਬਦਾਂ ਵਿੱਚ ਇੱਕ ਅਜਿਹੀ ਆਵਾਜ਼ ਜਾਗੀ ਜੋ ਹਰ ਪੜ੍ਹਨ ਵਾਲੇ ਨੂੰ ਛੂੰਹਦੀ ਸੀ। ਅੰਮ੍ਰਿਤਾ ਨੇ ਆਪਣੇ ਜੀਵਨ ਦੀਆਂ ਸਾਰੀਆਂ ਘਟਨਾਵਾਂ ਨੂੰ ਰਸੀਦੀ ਟਿਕਟ ਵਿੱਚ ਬਿਆਨ ਕੀਤਾ। ਇਸ ਕਿਤਾਬ ਦੇ ਪੰਨਿਆਂ ਤੇ ਹਰ ਲਫ਼ਜ਼ ਵਿੱਚ ਇੱਕ ਦਿਲ ਦੀ ਧੜਕਣ ਵਾਂਗ ਹੈ। ਹਰ ਸ਼ਬਦ ਇੱਕ ਰੂਹ ਦੀ ਆਵਾਜ਼ ਵਾਂਗ ਸੁਣਾਈ ਦਿੰਦਾ ਹੈ। ਉਸ ਨੇ ਆਪਣੀ ਕਲਮ ਨੂੰ ਸਿਰਫ਼ ਸ਼ਬਦਾਂ ਲਈ ਨਹੀਂ, ਬਲਕਿ ਸਾਥੀ ਸਮਝਿਆ। ਉਹ ਕਹਿੰਦੀ ਸੀ, "ਕਈ ਵਾਰ ਲੱਗਦਾ ਹੈ ਕਲਮ ਮੇਰੇ ਹੱਥ ਵਿੱਚ ਨਹੀਂ, ਮੇਰੇ ਦਿਲ ਵਿੱਚ ਹੈ। ਜਦ ਉਹ ਲਿਖਦੀ ਹੈ, ਮੈਂ ਰੋ ਪੈਂਦੀ ਹਾਂ।" ਇਹ ਕਿਤਾਬ ਸਿਰਫ਼ ਉਸ ਦੀ ਕਹਾਣੀ ਨਹੀਂ ਹੈ, ਬਲਕਿ ਹਰ ਔਰਤ, ਹਰ ਦਿਲ, ਹਰ ਰੂਹ ਦੀ ਕਹਾਣੀ ਹੈ, ਜੋ ਆਪਣੇ ਸੱਚ ਨਾਲ ਜਿਊਣਾ ਚਾਹੁੰਦੀ ਹੈ, ਜੋ ਪਿਆਰ ਕਰਦੀ ਹੈ, ਜੋ ਲਿਖਦੀ ਹੈ, ਜੋ ਦਰਦ ਸਹਿੰਦੀ ਹੈ ਅਤੇ ਫਿਰ ਵੀ ਆਪਣੀ ਆਵਾਜ਼ ਬਣਾਉਂਦੀ ਹੈ। ਜਦ ਤੁਸੀਂ ਰਸੀਦੀ ਟਿਕਟ ਪੜ੍ਹਦੇ ਹੋ, ਤਾਂ ਇਹ ਮਹਿਸੂਸ ਹੁੰਦਾ ਹੈ ਜਿਵੇਂ ਕੋਈ ਆਪਣੀ ਮਾਂ, ਆਪਣੀ ਦੋਸਤ ਜਾਂ ਆਪਣੀ ਰੂਹ ਨਾਲ ਗੱਲ ਕਰ ਰਿਹਾ ਹੋਵੇ। ਕਈ ਵਾਰ ਪਿਆਰ ਮਿਲਦਾ ਨਹੀਂ, ਪਰ ਯਾਦਾਂ, ਸ਼ਬਦ ਤੇ ਲਿਖਤ ਜੀਵਨ ਨੂੰ ਮਾਇਨਾ ਦੇ ਦਿੰਦੇ ਹਨ। ਅੰਮ੍ਰਿਤਾ ਦੀ ਇਹ ਕਿਤਾਬ ਸਿਖਾਉਂਦੀ ਹੈ ਕਿ ਦਰਦ ਵੀ ਕਲਾ ਬਣ ਸਕਦਾ ਹੈ, ਖਾਮੋਸ਼ੀ ਵੀ ਆਵਾਜ਼ ਬਣ ਸਕਦੀ ਹੈ ਤੇ ਆਪਣਾ ਸੱਚ ਜਿਉਣਾ ਸਭ ਤੋਂ ਵੱਡਾ ਹਿੰਮਤ ਵਾਲਾ ਕੰਮ ਹੁੰਦਾ ਹੈ। ਰਸੀਦੀ ਟਿਕਟ, ਇਹ ਸਿਰਫ਼ ਕਿਤਾਬ ਨਹੀਂ, ਪੰਜਾਬ ਦੀ ਹਰ ਧੜਕਣ ਹੈ।